ਮੱਠੀ ਮੱਠੀ ਠੰਡ ਪੈਣੀ ਸ਼ੁਰੂ ਹੋ ਗਈ ਹੈ। ਮਾਰਕੀਟ ਵਿੱਚ ਬਹੁਤ ਸਾਰੀਆਂ ਸਬਜ਼ੀਆਂ ਆ ਗਈਆਂ ਨੇ ਸਰਦੀ ਦੀਆਂ, ਜਿਵੇਂ ਗੋਭੀ, ਗਾਜਰ, ਮਟਰ, ਮੂਲੀ। ਮੈਂ ਵੀ ਕੱਲ੍ਹ ਲੈ ਕੇ ਆਈ ਸੀਗੀ ਮੂਲੀ। ਮੈਂ ਇਹ ਸੋਚ ਕੇ ਲੈ ਕੇ ਆਈ ਸੀ ਮੂਲੀ ਕਿ ਮੂਲੀ ਦੇ ਬਣਾਉਂਗੀ ਪਰਾਂਠੇ, ਬਟ ਫਿਰ ਮੇਰਾ ਮੂਡ ਹੋ ਗਿਆ ਚੇਂਜ। ਮੈਂ ਸੋਚਿਆ ਮੂਲੀ ਦੇ ਪਰਾਂਠੇ ਅਸੀਂ ਫਿਰ ਕਦੀ ਬਣਾ ਲਵਾਂਗੇ, ਕਿਉਂ ਨਾ ਅੱਜ ਬਣਾਈਏ ਮੂਲੀ ਤੇ ਮੂਲੀ ਦੇ ਪੱਤਿਆਂ ਦੀ ਬਹੁਤ ਹੀ ਸਵਾਦ ਵਾਲੀ ਸਬਜ਼ੀ ਬਣਾ ਕੇ ਤਿਆਰ ਕਰੀਏ। ਇਹ ਵਾਲੀ ਸਬਜ਼ੀ ਮੈਂ ਬਚਪਨ ਵਿੱਚ ਨਾ ਅਕਸਰ ਹੀ ਖਾਂਦੀ ਸੀ। ਮੇਰੇ ਮੰਮੀ ਇਹ ਸਬਜ਼ੀ ਬਹੁਤ ਹੀ ਸਵਾਦ ਬਣਾ ਕੇ ਤਿਆਰ ਕਰਦੇ ਸੀ, ਖਾਣੇ 'ਚ ਤੇ ਮਜ਼ਾ ਆ ਜਾਂਦਾ ਸੀ। ਅੱਜ ਉਹ ਵਾਲੀ ਸਬਜ਼ੀ ਮੈਂ ਘਰ ਬਣਾ ਕੇ ਤਿਆਰ ਕਰ ਰਹੀ ਹਾਂ। ਉਹਦੇ ਲਈ ਕਰਨਾ ਕੀ, ਸਭ ਤੋਂ ਪਹਿਲੇ ਜੋ ਮੂਲੀ ਨੂੰ ਪੱਤੇ ਹੁੰਦੇ ਨਾ, ਉਹ ਪੱਤੇ ਅਸੀਂ ਇੱਥੇ ਬਾਰੀਕ ਕੱਟ ਲਵਾਂਗੇ। ਬਾਰੀਕ ਕੱਟਣ ਤੋਂ ਬਾਅਦ ਇੱਕ ਬਾਉਲ ਦੇ ਵਿੱਚ ਪਾ ਕੇ ਅਸੀਂ ਇਹਨੂੰ ਖੁੱਲ੍ਹੇ ਪਾਣੀ 'ਚ ਨਾ ਦੋ ਤੋਂ ਤਿੰਨ ਵਾਰ ਕਰਕੇ ਧੋ ਲਵਾਂਗੇ। ਤੁਸੀਂ ਚਾਹੋ ਤੇ ਮੇਰੇ ਵਾਂਗੂ ਨਾ ਟੂਟੀ ਨੀਚੇ ਰੱਖ ਕੇ ਵੀ ਖੁੱਲ੍ਹੇ ਪਾਣੀ 'ਚ ਇਹਨੂੰ ਧੋ ਸਕਦੇ ਹੋ, ਕਿਉਂਕਿ ਪੱਤਿਆਂ ਨੂੰ ਨਾ ਬਹੁਤ ਸਾਰੀ ਮਿੱਟੀ ਲੱਗੀ ਹੁੰਦੀ ਹੈ। ਇਸ ਲਈ ਤੁਸੀਂ ਇਹਨੂੰ ਖੁੱਲ੍ਹੇ ਪਾਣੀ ਵਿੱਚ ਜ਼ਰੂਰ ਧੋਣਾ, ਨਹੀਂ ਤੇ ਫਿਰ ਉਹ ਖਾਣੇ ਟਾਈਮ ਨਾ ਕਿਰਕ ਆਉਂਦੀ ਹੈ। ਮੈਂ ਵੀ ਇਹਨੂੰ ਖੁੱਲ੍ਹੇ ਪਾਣੀ 'ਚ ਦੋ ਤੋਂ ਤਿੰਨ ਵਾਰ ਕਰਕੇ ਧੋ ਲਿਆ ਸੀਗਾ। ਹੁਣ ਅਸੀਂ ਕੀ ਕਰਾਂਗੇ, ਸਾਰੇ ਪੱਤਿਆਂ ਨੂੰ ਇੱਕ ਛੰਨੀ 'ਚ ਪਾ ਲਿਆ ਤੇ ਇਹਨੂੰ ਸਾਈਡ 'ਤੇ ਰੱਖਤਾ ਤਾਂ ਕਿ ਇਹਦਾ ਸਾਰਾ ਐਕਸਟਰਾ ਪਾਣੀ ਨਿਕਲ ਜਾਏਗਾ। ਹੁਣ ਇੱਧਰ ਅਸੀਂ ਲੈ ਲਈ ਸੀ ਮੂਲੀ। ਇਹ ਮੈਂ ਕਿਲੋ ਮੂਲੀ ਲਈ ਸੀ, ਮਤਲਬ ਕਿ ਤਿੰਨ ਕੁ ਮੂਲੀਆਂ ਚੜੀਆਂ ਸੀਗੀਆਂ। ਮੈਂ ਤਿੰਨੋਂ ਮੂਲੀਆਂ ਦੀ ਸਬਜ਼ੀ ਬਣਾ ਲਈ। ਸਭ ਤੋਂ ਪਹਿਲੇ ਅਸੀਂ ਮੂਲੀ ਨੂੰ ਇੱਥੇ ਪੀਲ ਕਰ ਲਿਆ ਸੀ। ਫਿਰ ਅਸੀਂ ਮੂਲੀ ਨੂੰ ਧੋ ਕੇ ਨਾ ਅਸੀਂ ਇਹਨੂੰ ਕੱਦੂਕਸ ਕਰਾਂਗੇ। ਤੇ ਤੁਸੀਂ ਮੂਲੀ ਨੂੰ ਨਾ ਮੋਟੇ ਵਾਲੀ ਸਾਈਡ ਤੋਂ ਹੀ ਕੱਦੂਕਸ ਕਰਨਾ, ਤਾਂ ਹੀ ਜੋ ਸਾਡੀ ਸਬਜ਼ੀ ਨਾ ਵਧੀਆ ਬਣ ਕੇ ਤਿਆਰ ਹੋਏਗੀ। ਜੇ ਤੁਸੀਂ ਬਾਰੀਕ ਵਾਲੀ ਸਾਈਡ ਤੋਂ ਕੱਦੂਕਸ ਕਰੋਗੇ ਨਾ, ਫਿਰ ਉਹ ਸਾਰੀ ਨਾ ਮਤਲਬ ਕਿ ਮੈਸ਼ੀ ਮੈਸ਼ੀ ਸਬਜ਼ੀ ਹੈਗੀ, ਇੰਨਾ ਵਧੀਆ ਨਹੀਂ ਬਣੇਗੀ। ਇਸ ਲਈ ਤੁਸੀਂ ਮੋਟੇ ਵਾਲੀ ਸਾਈਡ ਤੇ ਇਸ ਤਰੀਕੇ ਨਾਲ ਕੱਦੂਕਸ ਕਰਕੇ ਤਿਆਰ ਕਰਨਾ ਆਪਣੀ ਮੂਲੀਆਂ ਨੂੰ। ਮੈਂ ਮੂਲੀ ਨੂੰ ਕੱਦੂਕਸ ਕਰ ਲਿਆ ਸੀ, ਤੁਸੀਂ ਦੇਖ ਸਕਦੇ ਹੋ, ਇਹਨੂੰ ਰੱਖਤਾ ਸੀ ਸਾਈਡ ਤੇ। ਕੜਾਈ 'ਚ ਐਡ ਕਰਾਂਗੇ ਦੋ ਕੁ ਚਮਚ ਸਰਸੋਂ ਦਾ ਤੇਲ। ਜਦੋਂ ਤੇਲ ਗਰਮ ਹੋ ਜਾਏਗਾ, ਇੱਕ ਚਮਚ ਐਡ ਕੀਤਾ ਸੀ ਦੇਸੀ ਘਿਓ। ਸਰਸੋਂ ਤੇਲ ਸਬਜ਼ੀ ਬਹੁਤ ਵਧੀਆ ਤੇ ਬਹੁਤ ਸਵਾਦ ਲੱਗਦੀ ਹੈ। ਜਦੋਂ ਤੇਲ ਗਰਮ ਹੋ ਗਿਆ ਸੀ, ਦੋ ਚੁਟਕੀ ਹਿੰਗ ਐਡ ਕੀਤੀ ਸੀ, ਅੱਧੀ ਚਮਚ ਅਜਵਾਇਣ ਤੇ ਅੱਧੀ ਚਮਚ ਸਾਬੁਤ ਜੀਰਾ। ਜਦੋਂ ਉਹ ਹਲਕਾ ਭੁੰਨ ਗਿਆ ਸੀ, ਫਿਰ ਉਹ 'ਚ ਇੱਕ ਤੋਂ ਡੇਢ ਚਮਚ ਬਾਰੀਕ ਕਟਿਆ ਅਦਰਕ ਤੇ ਲਸਣ। ਜਦੋਂ ਲਸਣ ਦਾ ਕੱਚਾਪਨ ਨਿਕਲ ਗਿਆ ਸੀ ਨਾ, ਉਹ 'ਚ ਅਸੀਂ ਐਡ ਕਰਤਾ ਸੀ ਬਾਰੀਕ ਕਟਿਆ ਪਿਆਜ਼। ਮੈਂ ਇੱਕ ਪਿਆਜ਼ ਨੂੰ ਇੱਥੇ ਬਾਰੀਕ ਕੱਟ ਕੇ ਲੈ ਲਿਆ ਸੀ। ਪਿਆਜ਼ ਨੂੰ ਹੀ ਡੇਢ ਤੋਂ ਦੋ ਮਿੰਟ ਤੱਕ ਇੱਥੇ ਭੁੰਨਾਂਗੇ, ਜਦੋਂ ਤੱਕ ਇਹਦਾ ਕਲਰ ਨਾ ਚੇਂਜ ਹੋ ਜਾਏ। ਤੁਸੀਂ ਦੇਖ ਸਕਦੇ ਪਿਆਜ਼ ਵਧੀਆ ਭੁੰਨ ਗਿਆ ਸੀ, ਕਲਰ ਚੇਂਜ ਹੋ ਗਿਆ ਸੀ। ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਕੁਝ ਬੇਸਿਕ ਮਸਾਲੇ, ਲੂਣ ਮਿਰਚ ਵਗੈਰਾ। ਲੂਣ ਮਿਰਚ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ, ਤੁਸੀਂ ਕਿੰਨਾ ਤਿੱਖਾ ਖਾਣਾ ਪਸੰਦ ਕਰਦੇ ਹੋ। ਇੱਥੇ ਅਸੀਂ ਲੂਣ ਮਿਰਚ ਬੇਸਿਕ ਮਸਾਲੇ ਪਾ ਲਏ ਸੀਗੇ। ਹੁਣ ਅਸੀਂ ਸਾਰੀਆਂ ਚੀਜ਼ਾਂ ਨੂੰ ਇੱਕ ਵਾਰ ਫਿਰ ਦੁਬਾਰਾ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਮਸਾਲੇ ਨੂੰ ਤੇ ਅਸੀਂ ਇੱਕ ਮਿੰਟ ਲਈ ਇੱਥੇ ਭੁੰਨ ਲਾਂਗੇ। ਮਸਾਲੇ ਵਧੀਆ ਇੱਥੇ ਭੁੰਨ ਗਏ ਸੀ। ਹੁਣ ਅਸੀਂ ਇਹਦੇ ਵਿੱਚ ਐਡ ਕਰ ਦਾਂਗੇ ਟਮਾਟਰ। ਮੈਂ ਇੱਥੇ ਬਾਰੀਕ ਕੱਟ ਕੇ ਟਮਾਟਰ ਲਏ ਸੀ ਤੇ ਦੋ ਟਮਾਟਰ ਸੀ ਮੀਡੀਅਮ ਸਾਈਜ਼ ਦੇ, ਉਹਨੂੰ ਅਸੀਂ ਬਾਰੀਕ ਕਰਕੇ ਬਾਰੀਕ ਕੱਟ ਕੇ ਐਡ ਕਰਤਾ ਸੀ ਤੇ ਚੰਗੀ ਤਰ੍ਹਾਂ ਮਿਕਸ ਕਰਕੇ ਨਾ ਹੁਣ ਅਸੀਂ ਇਹਨੂੰ ਕਵਰ ਕਰਕੇ ਪਕਾ ਲਵਾਂਗੇ ਟਮਾਟਰਾਂ ਨੂੰ ਇੱਥੇ।
ਕਵਰ ਕਰਕੇ ਕੀ ਹੋਏਗਾ, ਟਮਾਟਰ ਬਹੁਤ ਵਧੀਆ ਤਰੀਕੇ ਨਾਲ ਗਲ ਜਾਣਗੇ। ਤੇ ਤੁਸੀਂ ਦੇਖ ਸਕਦੇ ਹੋ ਟਮਾਟਰ ਸਾਡੇ ਬਹੁਤ ਵਧੀਆ ਤਰੀਕੇ ਨਾਲ ਗਲ ਗਏ ਤੇ ਬਿਲਕੁਲ ਮੈਸ਼ ਹੋ ਗਏ ਸੀਗੇ। ਇਹ ਦੇਖੋ, ਹੁਣ ਇਹ 'ਚ ਅਸੀਂ ਐਡ ਕਰ ਦਵਾਂਗੇ ਮੂਲੀ ਦੇ ਪੱਤੇ ਜੋ ਅਸੀਂ ਕੱਟ ਕੇ ਰੱਖੇ ਸੀ। ਮੂਲੀ ਦੇ ਪੱਤੇ ਪਾ ਕੇ ਸਾਰੀਆਂ ਚੀਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤਾਂ ਕਿ ਸਾਰੀ ਚੀਜ਼ਾਂ ਇੱਥੇ ਇਕਸਾਰ ਹੋ ਜਾਣ। ਤੇ ਹੁਣ ਅਸੀਂ ਇਹਦੇ ਵਿੱਚ ਐਡ ਕਰ ਦਾਂਗੇ ਜੋ ਅਸੀਂ ਮੂਲੀਆਂ ਨੂੰ ਕੱਦੂਕਸ ਕਰਕੇ ਰੱਖਿਆ ਸੀ ਨਾ, ਉਹ ਅਸੀਂ ਵਿੱਚ ਅਸੀਂ ਸਾਰੀ ਮੂਲੀਆਂ ਵੀ ਐਡ ਕਰ ਦਾਂਗੇ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਫਿਰ ਦੁਬਾਰਾ ਇੱਕ ਵਾਰ ਅਸੀਂ ਚੰਗੀ ਤਰ੍ਹਾਂ ਇੱਥੇ ਮਿਕਸ ਕਰ ਲਾਂਗੇ, ਮੂਲੀ ਤੇ ਮੂਲੀ ਦੇ ਪੱਤਿਆਂ ਨੂੰ ਵੀ। ਇਹਦੇ ਵਿੱਚ ਪਾਣੀ ਵਗੈਰਾ ਅਸੀਂ ਬਿਲਕੁਲ ਨਹੀਂ ਐਡ ਕਰਾਂਗੇ, ਕਿਉਂਕਿ ਮੂਲੀ ਵਿੱਚ ਨਾ ਆਪਣਾ ਪਾਣੀ ਹੁੰਦਾ। ਅਸੀਂ ਮੂਲੀਆਂ ਨੂੰ ਨਿਚੋੜ ਕੇ ਐਡ ਨਹੀਂ ਸੀ ਕੀਤਾ, ਅਸੀਂ ਪਾਣੀ ਸਮੇਤ ਹੀ ਨਾ ਮੂਲੀ ਨੂੰ ਵਿੱਚ ਐਡ ਕਰਤਾ ਸੀ ਤਾਂ ਕਿ ਇਸੇ ਪਾਣੀ ਵਿੱਚ ਸਾਡੀ ਮੂਲੀ ਇੱਥੇ ਬਣ ਕੇ ਸਬਜ਼ੀ ਬਣ ਕੇ ਤਿਆਰ ਹੋ ਜਾਏਗੀ। ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਨਾ ਇੱਕ ਸਾਰ ਕਰ ਲਿਆ ਸੀਗਾ। ਤੇ ਹੁਣ ਅਸੀਂ ਇਹਨੂੰ ਕਵਰ ਕਰਕੇ ਇੱਥੇ ਮੂਲੀ ਨੂੰ ਪਕਾ ਲਵਾਂਗੇ। ਤੇ ਮੂਲੀ ਨੂੰ ਅਸੀਂ ਇੱਥੇ ਨਾ ਦੋ ਤੋਂ ਤਿੰਨ ਮਿੰਟ ਤੱਕ ਇੱਥੇ ਪਕਾਵਾਂਗੇ। ਤਿੰਨ ਕੁ ਮਿੰਟ ਹੋ ਗਏ ਸੀ, ਅਸੀਂ ਮੂਲੀ ਨੂੰ ਚੈੱਕ ਕਰ ਲੈਂਦੇ ਹਾਂ। ਮੂਲੀ ਸਬਜ਼ੀ ਸਾਡੀ ਬਹੁਤ ਵਧੀਆ ਇੱਥੇ ਬਣ ਕੇ ਤਿਆਰ ਹੋ ਗਈ, ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਨਾ ਬਿਲਕੁਲ ਵੀ ਪਾਣੀ ਨਹੀਂ ਸੀਗਾ ਤੇ ਮੂਲੀ ਬਹੁਤ ਵਧੀਆ ਤਰੀਕੇ ਨਾਲ ਗਲ ਗਈ ਸੀ। ਜੇ ਤੁਹਾਡੀ ਮੂਲੀ ਥੋੜਾ ਬਹੁਤਾ ਪਾਣੀ ਰਹਿ ਜਾਏ, ਫਿਰ ਤੁਸੀਂ ਕੀ ਕਰਨਾ, ਬਿਨਾਂ ਢੱਕਣ ਤੋਂ ਨਾ ਮੂਲੀ ਨੂੰ ਇੱਥੇ ਪਕਾ ਲੈਣਾ। ਤੁਸੀਂ ਦੇਖ ਸਕਦੇ ਹੋ ਸਬਜ਼ੀ ਬਹੁਤ ਵਧੀਆ ਸਾਡੇ ਬਣ ਕੇ ਤਿਆਰ ਹੋਈ ਸੀ। ਹੁਣ ਇਹਦੇ ਵਿੱਚ ਐਡ ਕਰ ਦਾਂਗੇ ਅੱਧੀ ਚਮਚ ਜੀਰਾ ਪਾਊਡਰ ਤੇ ਅੱਧੀ ਚਮਚ ਮੈਂ ਐਡ ਕਰਤਾ ਸੀ ਇਹਦੇ ਵਿੱਚ ਗਰਮ ਮਸਾਲਾ। ਸਾਰੀਆਂ ਚੀਜ਼ਾਂ ਨੂੰ ਫਿਰ ਦੁਬਾਰਾ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹ ਸਬਜ਼ੀ ਬਹੁਤ ਹੀ ਆ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਅਗਰ ਤੁਸੀਂ ਕਦੀ ਖਾਧੀ ਹੋਗੀ, ਤੁਹਾਨੂੰ ਜੋ ਪਤਾ ਹੈਗਾ ਸਬਜ਼ੀ ਕਿੰਨੀ ਸਵਾਦ ਬਣ ਕੇ ਤਿਆਰ ਹੁੰਦੀ ਹੈ। ਤੇ ਅਸੀਂ ਹੁਣ ਇੱਥੇ ਬਣ ਗਈ ਸਬਜ਼ੀ, ਗੈਸ ਨੂੰ ਕਰਤਾ ਸੀ ਬੰਦ। ਨਾਲ ਮੈਂ ਬਣਾ ਲਏ ਸੀ ਗਰਮਾ ਗਰਮ ਫੁਲਕੇ। ਤੁਸੀਂ ਇਹਨੂੰ ਪਰਾਂਠੀ ਨਾਲ ਵੀ ਖਾ ਸਕਦੇ, ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਵੈਸੇ ਤਾਂ ਸੱਚਾਈ ਦੱਸਾਂ ਤੇ ਅੱਜ ਦੇ ਬੱਚੇ ਇਹ ਸਬਜ਼ੀ ਨਹੀਂ ਖਾਂਦੇ, ਬਟ ਸਾਨੂੰ ਤੇ ਬਹੁਤ ਹੀ ਜ਼ਿਆਦਾ ਸਵਾਦ ਲੱਗਦੀ। ਅੱਜ ਦੀ ਵੀਡੀਓ ਕਿੱਦਾਂ ਲੱਗੀ?